ਮੈਂ ਨਹੀਂ ਮੈਂ ਖੌਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ ਮੇਰੀ ਹਾਈਟ ਵੀ ਵੱਡੀ ਆ ਮੇਰੇ ਚ ਜ਼ੋਰ ਵੀ ਜ਼ਿਆਦਾ ਹੈ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਣ ਚ ਨਹੀਂ ਤੱਕਦਾ ਜਾਣ ਚ ਤੱਕਦਾ ਮੈਂ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ ਕਿ ਮੈਂ ਮੁੰਡੇ ਨੂੰ ਨਹੀਂ ਮੈਂ ਨਹੀਂ ਨਹੀਂ ਮੈਂ ਖੌਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ ਮੇਰੀ ਹਾਈਟ ਵੀ ਵੱਡੀ ਆ ਮੇਰੇ ਚ ਜ਼ੋਰ ਵੀ ਜ਼ਿਆਦਾ ਹੈ ਓਨੈਸਟੀ ਨਾਲ ਹਾਂ ਨਹੀਂ ਉਹਦਾ ਹੈ ਗੱਲ ਤੇ ਮੈਂ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਂਚ ਨਹੀਂ ਟਕੜਾ ਜਾਂਚ ਤਾਂ ਟਕੜਾ ਨਹੀਂ ਨਹੀਂ ਟਕੜਾ ਹਾਂ ਇਹ ਤਾਂ ਇਹ ਹਕਾਰ ਦੀ ਨਹੀਂ ਗੱਲ ਮੈਂ ਕਰਦਾ ਮੈਂ ਕਰਦਾ ਹਾਂ ਹਾਂ ਸੋ ਤਾਂ ਕਰਕੇ ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ ਬਹੁਤ ਵੱਡੀ ਚੀਜ਼ ਮੈਂ ਬੰਬੇ ਬੰਬੇ ਕਹਿ ਦਿੰਦੇ ਆ ਉਹ ਹੈਗੀ ਉਹ ਵਾਲੀ ਵਾਕਈ ਵੱਡੀ ਚੀਜ਼ ਨਹੀਂ ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਚੋਂ ਹੋ ਗਿਆ ਕਪਲ ਗਿਆ ਮੀਕਾ ਸਿੰਘ ਪੰਜਾਬੀ ਆ ਹਾਂ ਟਿਪੀਕਲ ਆ ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜ਼ੁਬਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ ਘੈਂਟ ਹਾਂ ਤੱਕੜਾ ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ ਹਾਂ ਭਾਜੀ ਘੈਂਟ ਆ ਜਿੰਦਾਬਾਦ ਆ ਇਦਾਂ ਇਹ ਗੱਲਾਂ ਹੋਦੇ ਜਵਾਨ ਤੇ ਚੱਲਦੀਆਂ ਅੱਛਾ ਤੇ ਟਿਪੀਕਲ ਪੰਜਾਬੀ ਜਦੋਂ ਪੰਜਾਬੀ ਬੰਦੇ ਨਾਲ ਕਦੀ ਹਮ ਕੋਦਮ ਕੋ ਨਹੀਂ ਗਈ ਅੱਛਾ ਐ ਨਹੀਂ ਕੋਈ ਪੂਰਾ ਮੈਂ ਕਿਹਾ ਟਿਪੀਕਲ ਪੰਜਾਬੀ ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ ਅੱਛਾ ਮੈਂ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ ਕਿ ਮੇਰੇ ਨੂੰ ਵੀ ਮਿਲੀ ਨਹੀਂ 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 ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ ਮੇਰੀ ਹਾਈਟ ਵੀ ਵੱਡੀ ਆ ਮੇਰੇ 'ਚ ਜ਼ੋਰ ਵੀ ਜ਼ਿਆਦਾ ਆ ਓਨੈਸਟੀ ਨਾਲ ਹਾਂ ਨਹੀਂ ਉਹਦਾ ਹੈ ਗੱਲ ਤੇ ਮੈਂ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਂਚ ਨਹੀਂ ਤਕੜਾ ਜਾਂਚ ਤਕੜਾ ਨਹੀਂ ਨਹੀਂ ਤਕੜਾ ਹਾਂ ਇਹ ਤਾਂ ਇਹ ਹਕਾਰ ਦੀ ਨਹੀਂ ਗੱਲ ਮੈਂ ਕਰਦਾ ਮੈਂ ਕਰਦਾ ਹਾਂ ਹਾਂ ਸੋ ਤਾਂ ਕਰਕੇ ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ ਬਹੁਤ ਵੱਡੀ ਚੀਜ਼ ਮੈਂ ਬੰਬੇ ਬੰਬੇ ਕਹਿ ਦਿੰਦੇ ਆ ਉਹ ਹੈਗੀ ਉਹ ਵਾਲੀ ਵਾਕਈ ਵੱਡੀ ਚੀਜ਼ ਨਹੀਂ ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਜੋਂ ਹੋ ਗਿਆ ਕਪਲ ਗਿਆ ਮੀਕਾ ਸਿੰਘ ਪੰਜਾਬੀ ਆ ਹਾਂ ਟਿਪੀਕਲ ਵਧ ਗਈ ਉਹਨਾਂ ਦੀ ਹਾਂ ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜ਼ੁਬਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ ਘੈਂਟ ਹਾਂ ਤੱਕੜਾ ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ ਹਾਂ ਭਾਜੀ ਘੈਂਟ ਆ ਜਿੰਦਾਬਾਦ ਆ ਇਕਦਾ ਇਹ ਗੱਲਾਂ ਹੋਦੇ ਜਵਾਨ ਤੇ ਚੱਲਦੀਆਂ ਅੱਛਾ ਤੇ ਟਿਪੀਕਲ ਪੰਜਾਬੀ ਜਦੋਂ ਪੰਜਾਬੀ ਬੰਦੇ ਨਾਲ ਕਦੀ ਹਮਕੋਦਮ ਕੋ ਨਹੀਂ ਕੀ ਅੱਛਾ ਐ ਨਹੀਂ ਕੋਈ ਪੂਰਾ ਮੈਂ ਕਹਾ ਟਿਪੀਕਲ ਪੰਜਾਬੀ ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ ਅੱਛਾ ਮੈਂ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ ਕਿਤੇ ਨਹੀਂ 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 ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ ਮੇਰੀ ਹਾਈਟ ਵੀ ਵੱਡੀ ਆ ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ ਓਨੈਸਟੀ ਨਾਲ ਹਾਂ ਨਹੀਂ ਉਹਦਾ ਹੈ ਗੱਲ ਤੇ ਮੈਂ ਮੈਨੂੰ ਇਸ ਗੱਲ ਦਾ ਪਤਾ ਹੈ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਂਚ ਨਹੀਂ ਤਕੜਾ ਜਾਂਚ ਤਕੜਾ ਨਹੀਂ ਨਹੀਂ ਤਕੜਾ ਹਾਂ ਇਹ ਤਾਂ ਇਹ ਹਕਾਰ ਦੀ ਨਹੀਂ ਗੱਲ ਮੈਂ ਕਰਦਾ ਮੈਂ ਕਰਦਾ ਹਾਂ ਹਾਂ ਸੋ ਤਾਂ ਕਰਕੇ ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ ਬਹੁਤ ਵੱਡੀ ਚੀਜ਼ ਮੈਂ ਬੰਬੇ ਬੰਬੇ ਕਹਿ ਦਿੰਦੇ ਆ ਉਹ ਹੈਗੀ ਉਹ ਵਾਲੀ ਵਾਕਈ ਵੱਡੀ ਚੀਜ਼ ਨਹੀਂ ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਜੋਂ ਹੋ ਗਿਆ ਕਪਲ ਗਿਆ ਮੀਕਾ ਸਿੰਘ ਪੰਜਾਬੀ ਆ ਹਾਂ ਟਿਪੀਕਲ ਵਧ ਗਈ ਉਹਨਾਂ ਦੀ ਹਾਂ ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜਵਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ ਘੈਂਟ ਹਾਂ ਤੱਕੜਾ ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ ਹਾਂ ਭਾਜੀ ਘੈਂਟ ਆ ਜਿੰਦਾਬਾਦ ਆ ਹਾਂ ਇਦਾਂ ਇਹ ਗੱਲਾਂ ਉਹਦੇ ਜਵਾਨ ਤੇ ਚੱਲਦੀਆਂ ਅੱਛਾ ਤੇ ਟਿਪੀਕਲ ਪੰਜਾਬੀ ਜਦੋਂ ਪੰਜਾਬੀ ਬੰਦੇ ਨਾਲ ਆਏ ਕਦੀ ਹਮ ਕੋਦਮ ਕੋ ਨਹੀਂ ਕੀ ਅੱਛਾ ਐ ਨਹੀਂ ਕੋਈ ਪੂਰਾ ਮੈਗਾ ਟਿਪੀਕਲ ਪੰਜਾਬੀ ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ ਅੱਛਾ